ਭਾਬੀ ਚਾਹ ਬਣਾ ਲਈ?
ਮੈਂ ਥੋੜੀ ਮਾਂ ਜੁਮਲੀ ਮੈਂ ਨਹੀਂ ਬਣਾਈ ਬਣਾਈ।
ਬਣਾ ਲਾੜੀ ਇਹਦਾ ਕਿ ਐ ਕਾਹਤੋਂ ਕਰਦੀ ਹੁੰਨੀ ਆ? ਕਿੱਥੇ ਲਿਆਂਦੀ ਆ ਮੇਰੇ ਭਰਾ ਨੇ ਸਿੱਧਰੀ ਖਰੀਦ ਕੇ।
ਮੈਂ ਨਹੀਂ ਬਣਾਈ ਬਣਾਈ। ਖੇਡਦੀ ਆ ਮੈਂ ਤਾਂ ਉੱਧਰ ਜਾ ਕੇ।
ਨਹੀਂ, ਚਾਹ ਬਣਾ ਤੂੰ, ਚੱਲ। ਚਾਰ ਦਿਨ ਤਾਂ ਆਏ ਆਂਗੇ, ਚਾਹ ਵੀ ਨਹੀਂ ਬਣਾ ਕੇ ਦਿੰਦੀ। ਕਿ ਦੱਸ ਕੇ ਆਵਾਂ ਮੈਂ?
ਦੱਸਿਆ ਫਿਰ।
ਲੈ ਆਏ ਫਿਰ ਕਲੇਸ਼ ਪਈ ਹੋਏ ਘਰੇ।
ਪਾਈ ਲੈਂਦੇ ਫਿਰ।
ਕਿਉਂ ਪੈ ਆਏ? ਤੂੰ ਤਾਂ ਬਾਹਲੀ ਲੜਾਕੀ ਆ ਭੈਣੇ।
ਤੂੰ ਕਲੇ ਤੇ ਪਵਾਉਣੀ ਆਈ ਆ ਤੂੰ, ਪਵਾ ਦੇ ਕਲੇ ਤਾਂ।
ਚੱਲ ਘੜੀ ਖੜੀ ਹੋ, ਤੂੰ ਚਾਹ ਬਣਾ, ਚੱਲ ਜਾ।
ਕਲੇ ਤੇ ਪਵਾਉਣ ਆਈ ਆ ਤੂੰ, ਪਵਾ ਦੇ।
ਨਾ, ਤੂੰ ਚਾਹ ਬਣਾ ਜਾ।
ਮੈਂ ਨਹੀਂ ਬਣਾਉਂਦੀ ਬਣਾਉਂਦੀ।
ਬਣਾ, ਚੱਲ ਜਾ।
ਕਿਉਂ ਜਿੱਦੀ ਜਾਂਦੀ ਆ ਭਾਈ?
ਭਾਈ ਚਾਹ ਨਹੀਂ ਬਣਾ ਕੇ ਦਿੰਦੀ ਤੇਰੀ ਬਹੂ।
ਕਿਉਂ ਨਹੀਂ ਬਣਾ ਕੇ ਦਿੰਦੀ?
ਕਲੇ ਤੇ ਪਵਾਉਂਦੀ ਆ।
ਕੁਛ ਨਹੀਂ ਕਹਿੰਦੀ ਕੁੜੀ, ਚਾਰ ਦਿਨ ਆਈ ਆ, ਤੂੰ ਇਹਦੇ ਨਾਲ ਲੜਦੀ ਹੈਗੀ।
ਮੈਂ ਨਹੀਂ ਬਣਾਉਂਦੀ, ਕਲੇ ਤੇ ਪਵਾਉਂਦੀ ਆ, ਕਲੇ ਤੇ ਪਵਾ ਕੇ ਜਾਊਗੀ।
ਬਣਾ ਦੇ ਤੂੰ ਚਾਹ ਖੜੀ ਹੋ ਕੇ।
ਨਾ, ਮੈਂ ਨਹੀਂ ਬਣਾਉਂਦੀ।
ਤੂੰ ਕਹਿ ਦੇ, ਕਹਿ ਦੇ, ਕਹਿ ਦੇ ਤੇਰੀ ਮੰਮੀ ਨੂੰ ਚਾਹ ਬਣਾ, ਤੇਰੇ ਅੱਖੀ ਲੱਗ ਜੂਗੀ।
ਜਾਂ ਤੂੰ ਕਹੇ ਤੇਰੀ ਮੰਮੀ ਨੂੰ ਚਾਹ ਬਣਾ ਦੇ, ਭੂਆ ਨੂੰ ਕਹੇ। ਕਹਿ ਭੂਆ ਨੂੰ ਚਾਹ ਬਣਾ ਕੇ ਦੇ ਦੇ ਜਾ।
ਅਸੀਂ ਨਹੀਂ ਬਣਾਉਂਦੇ ਚਾਹ, ਤੂੰ ਨਹੀਂ ਬਣਾਉਂਦੇ।
ਬਣਾ ਦੇ ਨਾ ਨੀ ਮਾਮੀਆਂ, ਦੋ ਦਿਨ ਆਏ ਆ ਅਸੀਂ, ਦੋ ਦਿਨ ਛੁੱਟੀਆਂ ਹੋਈਆਂ ਨੇ ਵੀ ਦੱਸ ਬਣਾ ਦੇ ਤੂੰ ਚਾਹ।
ਪਰ ਤੁਹਾਨੂੰ ਤਾਂ ਲੋ
ਕਾਹੇ ਨਾ ਵੇ ਮਾਮਾ ਸਿਰ ਚੜਾ ਰੱਖੀ ਤੂੰ ਤਾਂ ਤੁਤਲੀ ਜੀ
ਸਾਨੂੰ ਤਾਂ ਲੋ ਦੀ ਤੁੱਤੀਆਂ ਆਈਆਂ ਰਹਿੰਦੀਆਂ।
ਉਹ ਮੈਂ ਇਹਦੇ ਕਹੋ ਕਰ ਦੂੰ ਇਹਦੇ ਛੱਤਰ ਪਰੇਡ ਤੁਸੀਂ ਕਰਾ
ਤੁਤਲੀ ਜੀ ਨਾ ਪਤਾ ਨਹੀਂ ਕਿੱਥੋਂ ਲਿਆਂਦੀ ਆ ਮੇਰੇ ਮਾਮੇ ਨੇ।
ਤੁੱਤੀਆਂ ਲੋ ਦੀ ਤੁੱਤੀਆਂ ਆਈਆਂ ਰਹਿੰਦੀਆਂ ਇਹਨਾਂ ਨੂੰ।
ਦੋਗੀਆਂ। ਹਾਂ, ਛੱਤਰ ਪਰੇਡ ਨਹੀਂ ਕਰਾ ਕਰਾ ਲੂ ਇਹ ਤੁਤਲੀ।
ਛੁੱਟੀਆਂ ਦੋ ਦਿਨ ਹੋਈਆਂ ਨੇ ਵੀ ਦੱਸ ਤੂੰ ਬਣਾ ਦੇ।
ਕਿੱਥੋਂ ਭਰਾਵਾ, ਮੈਂ ਤਾਂ ਉਧਰ ਬੰਬੇ ਬੰਨੀ ਫਿਰਦੀ ਸੀ,
ਚੱਲ ਕੋਈ ਨਾ। ਹਾਂ,
ਹੋਰ ਬੇ ਮਾਮਾ
ਲੈ ਆਇਆ ਇਹਨੂੰ ਚੱਕ ਕੇ।
ਚੱਲ ਕੋਈ ਨਾ ਭਾਈ, ਐ ਤਾਂ ਕਾਹਨੂੰ ਕਹਿਣਾ ਗਾ, ਕੋਈ ਨਾ।
ਮੈਂ ਤੇ ਤੇਰਾ ਲੋ ਤੁੱਤੀਆਂ ਹੋ ਜਾਂਦੀਆਂ, ਲੋ ਆ ਜਾਂਦੀਆਂ, ਲੋ ਆ ਜਾਂਦੀਆਂ ਮੈਂ ਤੀ ਤਾਂ।
ਰੋਜ਼ ਕਿੱਥੇ ਹੁੰਦੀਆਂ ਛੁੱਟੀਆਂ?
ਕਿੱਥੋਂ ਆ ਜਾਂਦੀਆਂ ਰੋਜ਼?
ਕੀ ਹੋ ਗਿਆ ਮੰਮੀ?
ਹਾਂ ਹੁਣ
ਆ ਲੜਨ ਆ ਗਈਆਂ ਮੇਰੇ ਨਾਲ, ਲੜੀ ਜਾਂਦੀਆਂ।
ਕੀ ਹੋ ਗਿਆ ਭੂਆ?
ਚਾਹ ਨਹੀਂ ਬਣਾ ਕੇ ਦੇ ਤੇਰੀ ਮਾਂ ਤੁਤਲੀ, ਤੂੰ ਹੀ ਬਣਾ ਦੇ।
ਹੋਰੇ ਭਾਂਡੇ ਹੀ ਪਏ ਆ, ਕਦੋਂ ਦੇ ਪਏ ਆ ਭਾਂਡੇ?
ਤੇ ਕੋਲ ਮਾਂ ਦਾ
ਅਸੀਂ ਤਾਂ
ਸਾਨੂੰ ਤਾਂ ਮਾਂ
ਫਿਰ
ਖੇਡਣ ਗਏ ਸੀਗੇ।
ਗਈ ਸੀ ਤੂੰ ਖੇਡਣ।
ਸਾਨੂੰ ਤਾਂ ਮਾਮਾ ਧੀਆਂ ਨੇ ਤਮਲ ਲਾ ਰੱਖਿਆ ਇਹਨਾਂ ਨੇ।
ਉਹ ਹੁਣ ਬਣਾ ਦੇ, ਬਣਾ ਦੇ ਬਾਬਾ, ਬਣਾ ਦੇ।
ਬਣਾ ਦੇ ਨਾ ਰੋਟੀ ਬਣਾਈ ਆ ਭਰਾਵਾ, ਹਜੇ ਤੇਰੀ ਬਹੂ ਨੇ ਨਾ ਚਾਹ ਬਣਾ ਕੇ ਦਿੱਤੀ।
ਤੜੀ ਬਣਾ ਰੱਖੀ ਤੜੀ।
ਸਿਲਬਾਰੇ ਛਿਲਨੀ ਬਾਤ ਆ ਰਿਹਾ ਦੀਦੀ ਜੀ ਨੇ।
ਉਹ ਜੀ ਮਾਂ ਗਈ, ਉਹ ਜੀ ਧੀ ਆ।
ਤੜੀ ਬਣਾ ਰਹੀ ਸੀ ਤੜੀ।
ਹੂੰ, ਅਸੀਂ ਨੀ ਖਾਂਦੀਆਂ
ਬਣਾ
ਕੜੀ ਕੁੜੀ ਇਹ ਕਿਹੜੀ ਖਾਣੀ
ਕੜੀ ਕੁੜੀ। ਓਏ
ਅਸੀਂ ਨੀ ਖਾਂਦੀਆਂ
ਆ
ਚੱਜ ਦੀ
ਕੜੀ।
ਭੈਣ ਦੇ ਯਾਰੋ, ਕਿੱਥੋਂ
ਸਬਜ਼ੀ ਬਣਾ ਲਓ ਕੋਈ।
ਫਿਰ ਪਾਉ ਪਾ ਲੈਂਦੇ ਆ।
ਲਿਆਂਦੀ ਆ ਮੈਂ ਤਾਂ।
ਪਰੌਂਠੇ ਬਣਾ ਲੈਂਦੇ ਆ, ਜੂਆਂ ਬਾਲੋ ਪਾਲਦੇ
ਕੋਈ ਮਟਰ ਪਨੀਰ ਬਣਾ ਦਿਓ, ਕੋਈ ਆਲੂ
ਹੁਣ ਤੂੰ ਜੂਆਂ ਨੂੰ
ਪਾਉ
ਗੋਭੀ ਬਣਾ ਦਿਓ।
ਲੱਗ ਗਈ ਕਹਿਣ।
ਪਾਉ ਪਾ ਲੈਂਦੇ ਆ।
ਜੂਆਂ ਪਾਲਦੇ।
ਆ ਮੁੰਡੇ ਨੂੰ ਕਹਿ ਦੇ ਲਿਆ ਦੂ।
ਮੈਂ ਹੀ ਪਾਲਦੇ ਨੇ ਜੂਆਂ ਜਾ ਮਾਂ ਤੋਂ ਬੁਲਾ ਲਾ।
ਤੁਸੀਂ ਤਾਂ ਭਰਾਵਾ ਲਹੂ ਪੀ ਲਿਆ।
ਇਹ ਪਾਉ ਪਾ ਲੈਂਦੇ ਆ, ਪਾਉ
ਹਾਂ,
ਆਹੋ ਬਣਾ ਲਾ ਨੀ, ਕੀ
ਜਾ
ਪਾਉ ਪਾਉ।
ਕਹਿੰਦੀ ਆ ਨੀ। ਵੀਡੀਓ ਬਣਾ।
ਚਾਹ ਹਾਂ ਲਿਆਉਣੀ, ਬਾਟੀਆਂ ਚ ਲਿਆਉਣੀ ਆ, ਮੈਂ ਆਖਿਆ ਬਾਟੀਆਂ ਚ ਲਿਆ।
ਹਾਂ, ਚੱਲ ਤੂੰ ਤੜ ਪੀ ਪੀ
ਨੀ ਭੈਣੇ, ਤੂੰ ਖੜੀ ਹੋ ਜਾ ਧੀਏ।
ਮੈਂ ਲਿਆਉਣਾ ਬਾਟੀਆਂ ਭਾਈ, ਮੈਂ ਲਿਆਉਣਾ।
ਹਾਂ,
ਇਹਨੂੰ ਬਹਿ ਜਾ, ਬਹਿ ਜਾ ਮੁੰਡੇ
ਚੱਲ ਮੈਂ ਹੋ ਜਾ
ਬਹਿ ਜਾ,
ਲਾ ਤੀ ਤਾਂ ਮੇਰੀ ਖੋ ਕੇ ਆਪ ਥਾਲ ਲਾਤੀ।
ਕੋਲੇ, ਤੇਰੇ ਕੋਲੇ
ਬਹਿ ਜਾ, ਬਹਿ ਜਾ।
ਮੁੰਡੇ ਕੋਲੇ ਬਹਿ ਜਾ, ਤੇਰੇ ਕੋਲੇ ਮੁੰਡੇ ਕੋਲੇ।
ਚੀਜ਼ ਖਾ ਲੈ ਵੀ, ਚੀਜ਼ ਨਾ ਖਾਣ ਦਿਆ ਕਰ ਇਹਨਾਂ ਨੂੰ, ਖੋ ਕੇ ਖਾ ਲਿਆ ਕਰ,
ਭੈਣੇ ਇਹ ਸੋਨੂੰ ਨਹੀਂ ਕੱਟਣ ਦਿੰਦੀ ਦੇਣ ਚਾਰ ਆ,
ਖੋ ਕੇ ਖਾ ਲਿਆ ਕਰ।
ਚੱਲ ਚੰਗਾ ਭਰਾਵਾ, ਜਾਵਾਂਗੇ ਇਸ ਤਾਂ ਕੱਲ ਨੂੰ।
ਇਹ ਸਰੀਕਾ ਕਰਦੀ ਆ ਤਾਂ। ਹਾਂ, ਇਹ ਸਰੀਕਾ ਕਰਦੀ ਹੈਗੀ।
ਅੱਜ
ਹਾਂ, ਅੱਜ ਵਗ ਜਾਂਗੇ।
ਓਏ ਵਗ ਜਾਣਗੇ ਤਾਂ ਚਾਹ ਪਾਣੀ ਤਾਂ ਬਣਾ ਦਿਆ ਕਰ ਇਹਨਾਂ ਨੂੰ ਤੂੰ। ਵਗ ਜਾਣਗੇ ਤਾਂ ਇਹਨਾਂ ਦੀਆਂ ਛੁੱਟੀਆਂ ਪੂਰੀਆਂ ਹੋ ਗਈਆਂ, ਬਸ ਇਹ ਵਗ ਜਾਣਗੀਆਂ ਆਪਦਾ।
ਤੇ ਪੀ ਤਾਂ ਲਈ ਹੁਣ, ਪੀ ਲਈ। ਆ ਦੇ ਪਾਣੀ ਤਾਂ ਥੱਲੇ ਤਾਤੇ
ਹੋਰ ਪੀ ਲਈ ਬਸ।
ਭਾਂਡੇ ਤਾਂ ਤੂੰ ਸਾਰੇ ਥੱਲੇ ਸਿੱਟ ਤੇ ਖਾਲੀ ਲਿਆ ਕੇ।
ਕੀ ਹੋ ਗਿਆ, ਰੌਲਾ ਪਾਈ ਜਾਂਦੇ ਆ?
ਹਾਂ, ਆਏ ਤਾਮਲ ਲਾ ਰੱਖਿਆ।
ਨੀ ਬਾਵਲ ਗਿਆ, ਤੂੰ ਬਣਾ ਲਿਆ ਕਰ ਚਾਹ, ਤੇਰੀ ਮਾਂ ਤਾਂ ਜਾਏਗੀ ਹੈਗੀ ਆਏਗੀ।
ਚਾਹ ਤੂੰ ਬਣਾ ਦਿਆ ਕਰ, ਤੇਰੀ ਮਾਂ ਨਹੀਂ ਬਣਾਉਂਦੀ
ਆ
ਆ ਚੱਕ
ਕੋਈ।
ਜੁੰਡੇ ਦੇਖ ਕਿਵੇਂ ਖਿਲਾਰਿਆ ਕਾਂਵਲੀ ਆ, ਧੀ ਉਦੋਂ ਕਾਂਵਲੀ ਆ, ਮਾਂ
ਬੋਲਦੀ ਨੀ ਗੀ।
ਮਾਮਾ ਚੱਕ ਦੇ ਅੜਿਆ।
ਉਦੋਂ ਕਾਂਵਲੀ ਆ। ਕਿੱਥੇ ਮੇਰੇ ਭਰਾ ਦੇ ਕਿੱਥੇ ਪੇਚ
ਉਹਦੇ ਜੁੰਡੇ ਦੇਖ ਪਾਉਂਦੀ ਨਹੀਂ।
ਪੂਰੇ ਨਾ ਕੋਈ
ਪੰਗਾ ਜੇ।
ਦੋ ਮਿੱਟੀਆਂ ਕਰਦਿਆ ਕਰ ਉਹਦੇ।
ਖੋਲ ਦਿੰਦੀ ਆ ਉਹ,
ਇੱਥੇ ਫੜਾ ਦੇ।
ਹੈਂ?
ਦੋਨੇ ਮਾਵਾਂ
ਕਰਦੀ
ਖੋਲ ਦਿੰਦੀ ਆ।
ਧੀਆਂ।
ਨਹੀਂ।
ਮੇਰੀ ਅਤੀ ਦਾ ਮੈਨੂੰ ਦੇ ਦੇ, ਮੈਨੂੰ ਦੇ ਦੇ।
ਨਾ ਬਈ ਮੰਮੀ, ਚੀਜ਼ ਦਵਾ ਬਈ। ਨਾ ਬਈ ਮੰਮੀ, ਬਈ ਮੰਮੀ
ਉਹ ਹਟ ਜੋ, ਹਟ ਜੋ, ਹਟ।
ਆ ਦੇ ਦੇ
ਚੀਜ਼ ਦਵਾ।
ਉਹ ਮੈਂ ਦਵਾ
ਦੇ ਦੇ।
ਆ ਮੰਮੀ ਆ ਦੇਖੀ, ਉਧਰੋਂ ਮਾਂ ਨੇ ਖੋਲਿਆ, ਉਧਰੋਂ ਧੀ ਨੇ ਖੋਲਿਆ।
ਦੂੰ, ਮੈਂ ਦਵਾ ਦੂੰ
ਚੱਲ ਕੋਈ ਨਾ, ਬਾਈ ਜਾ ਪੁੱਤ, ਬਾਈ ਜਾ, ਹੋ ਗਿਆ।
ਸੋਨੂੰ।
ਮੈਨੂੰ ਵੀ ਦੇ ਦਿੱਤਾ।
ਕਿੱਥੇ ਮੈਂ ਨਾ ਮੈਂ ਤੁਹਾਨੂੰ ਗੱਲ ਦੱਸਾਂ ਇੱਕ,
ਹਾਂ।
ਤਾਂ ਤਾਂ ਸਾਰੇ ਪੀ ਗਏ,
ਸੋਨੂੰ ਨਹੀਂ ਇਹ ਰਹਿਣ ਦਿੰਦੀ, ਸੋਨੂੰ ਨਹੀਂ ਦਿਨ ਇਕੱਠੀਆਂ ਕਰਨ ਦਿੰਦੀ।
ਮੈਨੂੰ ਤਾਂ ਲੱਤੀ ਨਾ ਦੇ ਬਈ ਮਾਮਾ, ਚੱਲ ਨੀ ਮੈਂ ਤਿਆਰ ਹੋ ਖੜੀ ਆ।
ਸਾਰੇ ਪੀ ਗਏ।
ਹੋਰ ਚੰਗਾ ਭਰਾ, ਜਾਨੀਆਂ।
ਕਿੱਥੇ ਇੱਥੇ ਬੌਲਿਆਂ ਚ ਫਸ ਗਈਆਂ।
ਨਾ ਭਰਾਵਾ, ਇਹ ਤਾਂ ਸੋਨੂੰ ਉਹ ਕਰੂਗੀ।
ਆ ਜਾ ਮਮਤਾ, ਚੱਲ ਹੋ ਜਾ ਤਿਆਰ,
ਜਾ ਬਈ ਮਾਮਾ।
ਨਾਲੇ ਦੂਆ ਭਾਲ ਦੇ।
ਜਾਨੀਆਂ ਤਾਂ। ਆ ਜਾ ਮਮਤਾ, ਆ ਜਾ।
ਮਾਮੀ ਵੀ ਨੀ ਚੱਜਦੀ ਲਿਆਇਆ। ਮੈਨੂੰ ਪਾ ਦੇ ਨੀ ਜੂਆਂ ਆ।
ਆਹ ਖਾ ਜੂਗੀ ਲੁਕੋ ਕੇ, ਖਾ ਲਓ ਉਹਦੇ ਤੋਂ।
ਮੰਮੀ ਚਾਹ
ਉਹ ਆ ਗਈ, ਖਾ ਜੂ ਤੁਹਾਡੇ ਤੋਂ ਖੋ ਕੇ।
ਆ ਲੈ ਫਿਰ ਤਾਂ
ਬੂਵੇ ਨੂੰ ਕੁੱਤਿਆਂ ਦਿਓ ਵੇ ਭਰਾਵਾ, ਕਿੱਥੇ ਲੈ ਆ ਐਡੇ ਵੱਡੇ ਗਲਾਸ ਨਾਲ ਚਾਹ ਪੀਉਂਗੀ ਮੈਂ?
ਥੋਤਾ ਥੋਤਾ ਨਾ ਥੋਤਾ।
ਵੱਡਾ ਗਾ ਵਾਲਾ।
ਐਡਾ ਵੱਡਾ ਗਲਾਸ ਆ।
ਅੱਛਾ,
ਉਹ ਭਰਾਵਾ ਪੀ ਲੋ। ਕਿੱਥੋਂ ਇਹ ਤਾਂ ਮੈਂ ਕਿੱਥੋਂ ਮੱਥੇ ਮਾਰੀ
ਆ ਪੀ ਲੈ
ਆ
ਮੇਰੇ ਰੱਬ ਨੇ।
ਹਾਏ ਕੁੜੇ,
ਮਾਮਾ ਜੀ ਆ ਚੀਜ਼ ਖਾ ਕੇ ਲੈ
ਮੈਂ ਤੈਨੂੰ ਕੀ ਆਖਿਆ ਸੀ? ਮੈਂ ਕਿਹਾ ਖੋ ਕੇ ਲੈ ਜੂ ਉਹ ਤੇਰੀ ਚੀਜ਼।
ਕਿੱਥੇ ਸਿੱਧਰੀ ਲਿਆਂਦੀ ਐ।
ਮਾਮਾ ਚੀਜ਼ ਖਾ ਕੇ ਲੈ ਗਈ।
ਮੈਂ ਤੈਨੂੰ ਆਖਿਆ ਸੀ ਲੁਕੋ ਕੇ ਖਾ ਲੈ, ਇਹਦੇ ਤੋਂ ਲੁਕੋ ਕੇ ਖਾ ਲਾ।
ਉਹ ਲੈ ਗਈ ਭਰਾ।
ਸਾਰਾ ਲੈ ਗਈ ਖੋ ਕੇ ਤੇਰਾ, ਨਾਲੇ ਜਵਾਕ ਦਾ ਖਾ ਜੇ।
ਵੇ ਵੀਰੇ, ਤੂੰ ਕਿਵੇਂ ਕੱਟ ਦਾਂਗਾ ਇਹ ਜੀ ਦੇ ਨਾਲ?
ਆ ਭਰਾਵਾ ਬਸ ਠੀਕ ਆ।
ਆ
ਮਾਮਾ
ਇਹਨੂੰ ਕਿੱਥੋਂ
ਇਹਦਾ ਕੀ ਕਰਾਂ, ਕੀ ਕਰਾਂ ਇਹਦਾ ਹੁਣ?
ਚਾਹ ਪੀ ਲੈ ਤਾ ਤਾਂ।
ਐਡੀ ਬੜੀ ਕਿਆਨੀ ਨਾ।
ਹਾਂ,
ਵੇ ਵੀਰੇ, ਤੂੰ ਕਿਵੇਂ ਇਹ ਤੋਂ ਖਾਂਦਾ ਪੀਣਾ ਹੈ?
ਉਹ ਭਰਾਵਾ ਮੇਰਾ ਤਾਂ ਦਿਮਾਗ ਫੇਲ ਕਰ ਰੱਖੇ ਨੇ।
ਛੱਡਿਆ ਤੇ ਪਿਆ ਕੀ ਕੀ ਕਰਾਉਣਾ ਇਹ ਜੀ ਤੋਂ ਤੂੰ?
ਪੇਕੇ ਕਿਹੜੇ ਆ ਇਹਦੇ ਵਿਚਾਰੀ ਦੇ, ਉੱਥੋਂ ਲਿਆਇਆ ਮੈਂ ਤਾਂ ਬਾਹਰੋਂ ਦਿੱਲੀ ਬੰਨੂ, ਬੰਬੇ ਬੰਨੂ।
ਕਿੱਥੋਂ ਆਈ ਆ ਹੈ ਮਾਮੀ?
ਪੀ ਤੇ ਕਰਨਾ ਪੀ ਲਈ।
ਓ ਬਈ ਯਾਰ ਰਾਣੀ ਹਾਂ, ਮੈਂ ਨਹੀਂ ਪੀਂਦੀ ਐਡੇ ਵੱਡੇ ਚ। ਕੋਈ ਬਾਟੀ ਚ ਪਾ ਲਿਆ, ਕਿਸੇ ਕੱਪ
ਮਾਮੀ ਕਿੱਥੋਂ ਆਈ ਆ?
ਆ ਇਹਦੇ ਨਾਲ ਪੀ ਲੈ ਬਾਉਲੀ, ਇਹਦੇ ਨਾਲ ਥਾਲ ਫੜ ਕੇ।
ਚ, ਕੋਈ ਕਿਸੇ ਕੱਪ ਚ ਲਿਆ ਦੇ, ਕਿਸੇ ਕੱਪ ਚ।
ਇਹ ਤਾਂ ਤੈਨੂੰ ਬੌਲੀ ਕਹੀ ਜਾਊਗੀ, ਬੌਲੀ ਕਹੀ ਜਾਊ ਤੈਨੂੰ, ਬੌਲੀ ਕਹੀ
ਮੈਂ ਲੱਗਦਾ ਕਿਹੜੇ ਬਦਾਲੇ
ਤੂੰ ਬਾਉਲੀ ਆ
ਜਾਊ ਭੈਣੇ।
ਵਾਲੀ ਮਾਰ ਦੰਦੇ ਨੇ।
ਮੈਂ ਨਹੀਂ ਬਾਉਲੀ ਭੈਣੇ, ਤੂੰ ਬਾਉਲੀ ਆਂ। ਜਾ
ਤੂੰ ਐ
ਹਾਏ
ਜਾ, ਕੱਪ ਚ ਲਿਆ ਦੇ
ਕਰ, ਇੱਧਰ ਝਾਕ,
ਮਾਂ,
ਚਾਹ।
ਮੇਰੇ ਮੰਨੀ ਝਾਕ, ਸੁਣ ਗੱਲ, ਖੜ ਜਾ ਬਾਈ, ਇਹਨੂੰ ਗੱਲ ਸਮਝਾ ਦਈਏ।
ਇੰਨਾ ਮਿੱਠਾ ਵੇ ਮਾਮਾ।
ਤੂੰ ਐ ਕਰ, ਬਾਟੀਆਂ ਲਿਆ, ਬਾਟੀਆਂ ਛੋਟੀਆਂ ਛੋਟੀਆਂ ਜਿਹੜੀ ਬਾਟੀਆਂ ਲਿਆ, ਬਾਟੀਆਂ ਉਹ ਬਾਟੀਆਂ ਲਿਆ, ਬਾਟੀਆਂ ਲਿਆ।
ਤੇ ਆ ਗਲਾਸ ਬਣ ਤੇ ਆਹ ਇਹ ਤੇ ਪੀ ਲੈ ਫਿਰ।
ਓਹੋ, ਇਹਦੇ ਚ ਨਹੀਂ ਪੀਣੀ। ਮੈਂ ਕਿਹਾ ਤੂੰ ਬਾਟੀਆਂ ਬਾਟੀਆਂ ਬਾਟੀਆਂ।
ਮੈਂ ਨਹੀਂ
ਉਹ ਭੈਣ ਦਾ ਯਾਰ, ਉਹ ਸਿੱਧਰੀ ਕਿੱਥੋਂ ਮੱਥੇ ਮਾਰੀ ਆ।
ਕਿੱਥੋਂ ਲਿਆਂਦੀ ਐ
ਲੈ ਆ ਦੇਖ ਲੈ ਕੁਰਕੁਰੇ ਕਿਵੇਂ ਡੇਗ ਕੇ ਗਈ ਹੈਗੀ।
ਉਹ ਭੱਜ ਗਈ ਭੈਣੇ ਆਕੜ ਕੇ। ਤਾਂ ਐਂ ਕਰਦੀ ਆ, ਨਾ ਤਾਂ ਰੋਟੀ ਬਣਾਉਂਦੀ ਆ, ਨਾ ਭਰਾਵਾ ਇਹ ਚਾਹ ਪਾਣੀ ਨਹੀਂ ਬਣਾਉਂਦੀ।
ਭਰਾਵਾ? ਧੰਨ ਆ ਜਿਹੜਾ ਤੂੰ ਕੁੱਟੀ ਜਾਂਦਾ ਹੈ ਨਾ।
ਕੀ ਕਰਾਂ ਭਰਾਵਾ ਮੈਂ, ਜਾ ਕੇ ਦੇਖ ਲੈ ਕੀ ਕਰਦੀ ਆ ਅੰਦਰ,
ਚੱਲ ਮਾਮਾ ਕਾਹਨੂੰ ਕੁੱਟੀ ਨਾ, ਕੁੱਟੀ ਨਾ ਮਾਮਾ
ਚੱਲ ਕੁਛ ਕਹੀਂ
ਕੀ
ਕਾਹਨੂੰ,
ਨਾ, ਚੱਲ
ਕਰਦੀ ਆ ਅੰਦਰ, ਕੀ ਕਰਦੀ ਆ ਅੰਦਰ।
ਕਾਹਨੂੰ ਮਾਮਾ।
ਕੁਛ ਕਹੀਂ ਨਾ ਭਾਈ।
ਕਿੱਧਰ ਵਾਗੀ ਆ?
ਓਏ ਬਾਟੀਆਂ।
ਤੇ ਤੈਨੂੰ ਥਾਈ ਜਾਣਾ, ਸਾਨੂੰ ਵੀ ਦੇ ਦੇ ਭਲਾ।
ਓਏ ਇਹਨਾਂ ਨੂੰ ਨਾ ਇਹਨਾਂ ਨੂੰ ਖਾਣ ਦਿੰਦੀ ਆ, ਨਾ ਮੈਨੂੰ ਖਾਣ ਦਿੰਦੀ ਆ ਕੁਛ।
ਤੇ ਪਲਾਈ ਨੇ ਵੀ ਨਹੀਂ ਖਾਧੀ ਵੀ ਤੇਰੇ ਦੀ।
ਤੁਸੀਂ ਖਾ ਲੈ, ਇਹਨੂੰ ਤਾਂ ਮੈਂ ਖਵਾ ਦਿੰਨਾ ਹੁੰਨਾ।
ਤੂੰ ਕਿੱਥੇ ਖਾਧੀ ਸੀ? ਖਾਧੀ ਸੀ
ਖਾਧੀ ਨਹੀਂ, ਖਵਾ ਦਿੰਨਾ ਮੈਂ ਇਹਨੂੰ।
ਤੂੰ ਕਿੱਥੇ ਥਾਲੀ ਚ ਕਹਿੰਦੇ ਵੀ ਨਹੀਂ ਖਾਧੀ।
ਓਏ ਤੂੰ ਟੱਟੀਆਂ ਨਾ ਲਵਾ ਦੀ ਜਵਾਕਾਂ ਨੂੰ, ਖਵਾ ਖਵਾ ਪੰਜੀਰੀ ਟੱਟੀਆਂ ਲਵਾ ਦੇਂਗੀ ਤੂੰ।
ਇਹ ਮਾਮੀ ਇਹਨੂੰ ਹੁਣ ਤਾਂ ਮੈਂ ਦਸ ਰੁਪਏ ਚੀਜ਼ ਖਵਾ ਕੇ ਲਿਆਈ ਦੁਕਾਨ ਤੋਂ।
ਉਹ ਬਾਈ ਇਹ ਤਾਂ ਪੁੱਤ ਟੱਟੀਆਂ ਲਵਾ ਦੂ ਖਵਾ ਖਵਾ।
ਇਹਨੂੰ ਕਹਿਣ ਦੇ ਦੇ, ਇਹ ਕੋਈ ਨਹੀਂ ਦਿੰਦਾ।
ਦਿੰਦਾ ਕਿਉਂ ਨਹੀਂ? ਮੈਂ ਹੁਣ ਖਵਾ ਕੇ ਲਿਆਈ ਇਹਨੂੰ।
ਐ ਕਾਏ ਨਹੀਂ ਤੜਕੇ ਖਵਾ ਦਿੰਦੀ ਆ ਕੋਲੇ ਪਰ ਪੈਰ ਪੰਜੀਰੀ ਦੇ।
ਹੂੰ ਹੂੰ
ਕਹੇ ਜੀ ਸਿੱਧਰੀ ਆ ਇਹ।
ਕਿੱਥੋਂ ਲਿਆਇਆ ਬੇ ਮਾਮਾ?
ਭੋਲਾ ਵੀ ਨੀ ਦਿੰਦਾ ਪਨੀਰ ਦਾ ਭੋਲਾ ਵੀ।
ਓਏ ਲੈ ਤੁਸੀਂ ਖਾ ਲਓ, ਖਾ ਲਓ, ਖਾ ਲਓ, ਖਾ ਲਓ, ਲੈ ਖਾ ਲਓ।
ਦੂਥੀ ਤੋਂ ਖਾਂਦੇ ਨਹੀਂ ਅਸੀਂ
ਲੈ ਹੁਣ ਕਹਿੰਦੀ ਦੁੱਤੀ ਨਹੀਂ ਖਾਂਦੀ।
ਲੈ ਝੂਠੀ ਪਾ ਦੇਣੇ ਹੋ ਗਈ, ਚਮਚਿਆਂ ਨੇ ਖਾਧੀ ਆ।
ਚਮਚੇ ਨਾਲ ਖਾਧੀ ਆਏ ਆਏ।
ਤੇ ਦੂਥੀ ਹੋਈ ਜਾਂਦੀ ਆ।
ਉਹ ਨਹੀਂ ਹੁੰਦੀ ਜੁੱਠੀ, ਆਏ ਨਹੀਂ ਹੁੰਦੀ। ਖਾ ਲਓ, ਤੂੰ ਖਾ ਲਾ।
ਤੂੰ ਕੀ ਦੰਦ ਕੱਢ ਦਾਂਗਾ, ਗਾਲਾਂ ਪਵਾਉਣਾਗਾ।
ਇਹ ਆਪ ਆਪਦੀ ਮਾਂ ਵਰਗਾ ਹੋ ਰਿਹਾ।
ਹਾਂ, ਮਾਂ ਵਰਗਾ ਕਿੱਥੋਂ ਲਿਆਉਂਦੇ ਆ ਮਾਂ ਪੁੱਤ ਖਰੀਦ ਕੇ।
ਹੂੰ ਆ ਕਹਾਂ ਦੇਖ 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 ਬਹਿਬਤਾਂ ਇਹਦੇ ਚ ਬਾਲੀਆਂ ਬਹਿਬਤਾਂ।
ਮੈਂ ਮਾਮਾ ਤੈਨੂੰ ਤਾਂ ਕਿਹੜਾ ਜਿਉਣ ਦਿੰਦੇ ਆ ਇਹ।
ਨਾ ਬਈ ਮੈਨੂੰ ਤਾਂ ਕਿਹੜਾ ਇਹ ਆ ਦੇ ਕਿਉਂ
ਤੁਸੀਂ ਆ ਕੇ ਕਲੇਸ਼ ਪਵਾ ਲਿਆ ਕਰੋ ਚੰਗਾ।
ਅਸੀਂ ਘਰ ਨਾ ਕਲੇਸ਼ ਪਵਾਤਾ, ਕਲੇਸ਼ ਤਾਂ ਤੂੰ ਪਵਾਉਣੀ ਆ, ਨਾ ਰੋਟੀ ਨਾ ਪਾਣੀ ਸਾਨੂੰ।
ਤੁਸੀਂ ਪਵਾਉਣੀ ਆ ਤੇ ਤਾਂ ਤੜੀ ਬਣਾਈ ਪਈ, ਖਾ ਲਓ।
ਬਣਾਈ ਪਈ ਆ ਕੜੀ, ਕੜੀ ਤੂੰ ਬੜੀ ਸਵਾਦ ਬਣਾਈ ਆ।
ਬਾਈ ਤਬਾਦਾ ਕੱਟ ਫਿਰ ਤਾਂ
ਆ ਗਈ ਜੁੰਡਲਾ, ਕਿੱਧਰੋਂ ਆਈ ਆ ਹੁਣ?
ਇੱਕ ਆ ਗਈ ਜੂਆਂ ਜਿਹੀ ਵਾਲੀ,
ਇਹਨਾਂ ਤੜੀਆਂ ਵੈਸੇ ਜੂਆਂ ਪਾਉਣ ਆਉਂਦੇ।
ਆ ਜੂਆਂ ਭਾਲ ਦੇ,
ਜੂਆਂ ਜਿਹੀ ਵਾਲੀ।
ਭਾਲ ਦੇ। ਆ ਪੰਦੀਰੀ ਕਿਹਦੀ ਆ? ਉਹ ਦੇ
ਓਏ
ਖਾਈ
ਦੇ ਨਾ ਓਏ,
ਉਹ ਟੱਟੀਆਂ ਲਵਾ ਲਓਗੇ
ਜਾਂਦਾ ਹੈ, ਖਾਈ ਜਾਂਦਾ ਹੈ ਦਵਾ ਦਵਾ।
ਦੇ ਦੇ ਤੂੰ, ਦੇ ਦੇ ਤੀ ਦੇ।
ਟੱਟੀਆਂ? ਆ ਖਾ ਆ ਖਾ ਆ ਖਾ
ਉਹ ਦੂਤੀ ਐ
ਨਹੀਂ, ਦੂਜੀ ਨਾ ਖਾਈ, ਦੂਜੀ ਨਾ ਖਾਈ, ਦੂਜੀ।
ਖਾ ਖਾ।
ਨਾ ਦੂਤੀ ਐ, ਤੂੰ ਤਾਂ ਦਰਦਾ ਲਾਉਣਾ ਐ, ਦਰਦਾ ਲਾਉਣਾ ਤੂੰ ਤਾਂ।
ਮਾਮਾ ਧੀਆਂ ਇੱਕੋ ਜਿਹੀਆਂ ਐ ਤਾਂ।
ਤੇ ਮਾਮਾ ਤਾਂ ਜਮਾਂ ਹੀ ਸਿੱਧਰੀ ਆ ਤੇਰੀ ਕੁੜੀ ਤਾਂ ਭਰਾਵਾ।
ਕੀ ਕਰਾਂ ਪੁੱਤ, ਮੈਨੂੰ ਤਾਂ ਲਹੂ ਪੀ ਰੱਖਿਆ ਇਹਨਾਂ ਨੇ ਲਹੂ।
ਲੈ ਮੈਨੂੰ ਸਾਰੇ ਲਿੰਦ
ਮੈਂ ਤਾਂ ਭਰਾਵਾ ਪੱਕ ਰਿਹਾ, ਹੁਣ ਕੀ ਕਰੀਏ,
ਤੋਰ ਦੇ ਵੇ ਮਾਮਾ ਪਰੇ ਜਿੱਧਰੋਂ ਲੈ ਆਇਆਂਗਾ।
ਚਾਹ ਸਾਨੂੰ ਤੋੜ ਦੇ।
ਕਿੱਥੇ ਤੋਰੀਏ ਪੁੱਤ?
ਆ ਤੀਨ ਦੰਦ ਤੇ
ਅੱਛਾ ਜਾਣੇ
ਹੁਣ
ਦਾਦਾ ਤਾਂ ਲਾਹੇ ਪਾਦਾ ਤਾਂ ਲੈ।
ਅੱਜ, ਜਾਣੇ ਆ ਅੱਜ, ਲਹੂ ਪੀ ਲਿਆ ਸਾਡਾ ਤਾਂ।
ਹੁਣ ਨਹੀਂ ਜਾਂਦੀਆਂ ਇਹ, ਹੁਣ ਨਹੀਂ।
ਹਾਏ, ਤੇਰੀਆਂ ਚੱਪਲੀਆਂ ਦੇ ਦੇ,
ਆ ਦੇ
ਮੈਂ
ਕਿੰਨੀਆਂ ਤੇਰੀਆਂ
ਦੇਖ,
ਨੀ ਦਿੰਦੀ ਚੱਪਲਾਂ, ਫੜਾ ਇੱਧਰ ਮੇਰੀਆਂ,
ਥੋੜਾ ਪਾਉਂਗਾ ਬਾਈ ਲੱਪੂਆ
ਥੋੜਾ ਥੋੜਾ
ਓਏ ਧਰ ਦੇ ਧਰ ਦੇ ਧਰ ਦੇ।
ਇੱਧਰ ਚੱਪਲਾਂ ਫੜਾ ਮੇਰੀਆਂ ਭੈਣੇ।
ਕਿਉਂ ਬਈ ਪਾਉਂਗਾ?
ਥੋੜਾ ਥੋੜਾ ਬਸ।
ਮੈਂ ਮੈਂ ਦਵਾ ਦੂੰ, ਮੈਂ ਦਵਾ ਦੂੰ, ਮੈਂ ਦਵਾ ਦੂੰ।
ਕੋਈ ਨੀ ਪਾ
ਬਸ ਕੱਟ ਦੇ।
ਕਿੰਨੀਆਂ ਤੋਰੀਆਂ ਨੇ।
ਆਹਾ ਇੰਨਾ ਸੂਰ ਕੱਟ ਦੇ।